ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ।
ਇਹ ਦਮਾਲਾ ਅੱਠ ਸੌ ਮੀਟਰ ਦਾ ਦਮਾਲਾ ਜਿੱਦਾਂ।
ਤੇ ਬੱਚਿਆਂ ਦੇ ਖਿਡੌਣੇ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਨੇ, ਛੋਟੇ ਬੱਚਿਆਂ ਦਾ ਸਮਾਨ ਸਾਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਹੋਲਾ ਮਹੱਲਾ ਦਿਖਾਵਾਂਗੇ, ਹੋਲੇ ਮਹੱਲੇ ਦੇ ਸਾਰੇ ਰੰਗ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਚੱਲਦੇ ਹਾਂ ਆਪਾਂ, ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਤੇ ਕਿਸ ਤਰ੍ਹਾਂ ਸਾਰਾ ਇੱਥੇ ਹੋਲਾ ਮਹੱਲਾ ਉਹ ਮਨਾਇਆ ਜਾਂਦਾ ਉਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕਾਫੀ ਦੂਰ ਜਿਹੜੀ ਆਪਣੀ ਉਹ ਗੱਡੀ ਖੜੀ ਹੈ, ਕਾਫੀ ਦੂਰ ਆਪਾਂ ਨੂੰ ਜਿਹੜੀ ਉਹ ਪਾਰਕਿੰਗ ਮਿਲੀ ਹੈ। ਬਾਕੀ ਇੱਧਰ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਲੰਗਰ ਜਿਹੜੇ ਉਹ ਲੱਗੇ ਹੋਏ ਨੇ। ਬਾਕੀ ਸਾਰੀਆਂ ਸੰਗਤਾਂ ਇਸ ਤਰ੍ਹਾਂ ਆਈਆਂ ਹੋਈਆਂ ਨੇ, ਟਰਾਲੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਟਰਾਲੀਆਂ ਜਿਹੜੀਆਂ ਖੜੀਆਂ ਨੇ, ਟਰੈਕਟਰ ਟਰਾਲੀਆਂ ਤੇ ਗੱਡੀਆਂ ਦੇ ਵਿੱਚ ਤੇ ਮੋਟਰਸਾਈਕਲਾਂ ਦੇ ਹਨਾ, ਜਿਹੜੇ ਜਿਹਦੇ ਕੋਲ ਜਿਹੜਾ ਜਿਹੜਾ ਸਾਧਨ ਹੈ ਉਹ ਸਾਧਨ ਲੈ ਕੇ ਸਾਰੇ ਹੋਲੇ ਮਹੱਲੇ ਤੇ ਜਿਹੜੇ ਉਹ ਪਹੁੰਚਦੇ ਨੇ। ਹਰੇਕ ਸਾਲ ਇਸ ਤਰ੍ਹਾਂ ਹੀ ਇੱਥੇ ਭਾਰੀ ਜਿਹੜਾ ਉਹ ਇਕੱਠ ਹੁੰਦਾ। ਤੇ ਚੱਲਦੇ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਨੂੰ ਹੁਣ ਆਪਾਂ ਜਾ ਰਹੇ ਹਾਂ ਤੇ ਉੱਥੇ ਜਿਹੜੇ ਉਹ ਦਰਸ਼ਨ ਕਰਾਂਗੇ, ਬਾਕੀ ਸਾਰੇ ਰੰਗ ਦਿਖਾਵਾਂਗੇ ਤੁਹਾਨੂੰ ਹੋਲੇ ਮਹੱਲੇ ਦੇ। ਤੇ ਅੱਜ ਜਿਵੇਂ ਮੋਟਰਸਾਈਕਲ ਲੰਘ ਰਹੇ ਨੇ, ਬੁਲਟ ਲੰਘ ਰਹੇ ਨੇ ਹਨਾ, ਇਸ ਤਰ੍ਹਾਂ ਹੀ ਸਾਰੇ ਸੰਗਤਾਂ ਇੱਥੇ ਹੋਲੇ ਮਹੱਲੇ ਦੇ ਵਿੱਚ ਪਹੁੰਚਦੀਆਂ ਨੇ। ਆ ਜਿਵੇਂ ਤੁਸੀਂ ਦੇਖ ਰਹੇ ਹੋ ਇਸ ਤੇ ਜਿਵੇਂ ਟਰੱਕਾਂ ਦੇ ਵਿੱਚ ਵੀ ਸਾਰੀਆਂ ਸੰਗਤਾਂ ਆਉਂਦੀਆਂ ਨੇ ਹਨਾ, ਦੂਰੋਂ ਦੂਰੋਂ ਕੁੱਲ ਪੰਜਾਬ ਦੇ ਵਿੱਚੋਂ ਸੰਗਤਾਂ ਜਿਹੜੀਆਂ ਹੋਲੇ ਮਹੱਲੇ ਤੇ ਪਹੁੰਚਦੀਆਂ ਨੇ। ਤੇ ਆਪਾਂ ਤਕਰੀਬਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਉਹ ਹੋਵਾਂਗੇ, ਕਿਉਂਕਿ ਇੱਥੇ ਭਾਰੀ ਜਿਹੜਾ ਉਹ ਇਕੱਠ ਹੁੰਦਾ।
ਤੇ ਇੱਥੇ ਆਏ ਨੇ ਜੀ ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਇਹ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਲੇ ਮਹੱਲੇ ਵਾਲੇ ਦਿਨ ਦੀਵਾਨ ਸਜਾਉਂਦੇ ਹੁੰਦੇ ਸੀ, ਤਾਂ ਕਰਕੇ ਇਹ ਸਥਾਨ ਦਾ ਜਿਹੜਾ ਨਾਮ ਆ ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ ਪਿਆ ਹੋਇਆ।
ਤੇ ਚੌਦਾਂ ਮਾਰਚ ਅੱਜ ਤਰੀਕ ਹੈ ਤੇ ਕੱਲ੍ਹ ਨੂੰ ਇੱਥੇ ਜਿਹੜਾ ਉਹ ਮੁੱਖ ਦਿਹਾੜਾ, ਮੁੱਖ ਦਿਨ ਜਿਹੜਾ ਉਹ ਕੱਲ੍ਹ ਨੂੰ ਹੈ ਪੰਦਰਾਂ ਮਾਰਚ ਦਾ। ਆਪਾਂ ਪੈਦਲ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਤੇ ਇੱਥੇ ਤੁਸੀਂ ਦੇਖੋ ਕਿਵੇਂ ਜਾਮ ਲੱਗੇ ਪਏ ਨੇ, ਗੱਡੀਆਂ ਦੇ ਜਾਮ ਹਨਾ, ਬਾਕੀ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਆ ਰਹੀਆਂ ਨੇ ਤੇ ਆਲੇ ਦੁਆਲੇ ਇੱਥੇ ਲੰਗਰ ਜਿਹੜੇ ਉਹ ਲੱਗੇ ਹੋਏ ਨੇ, ਵੱਖ-ਵੱਖ ਪਿੰਡਾਂ ਵੱਲੋਂ ਜਿਹੜੇ ਉਹ ਲੰਗਰ ਲਾਏ ਹੋਏ ਨੇ ਨਾ। ਜਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਪਿੰਡਾਂ ਵਾਲੇ ਆ ਕੇ ਲੰਗਰ ਲਾਉਂਦੇ ਨੇ, ਉਸੇ ਤਰ੍ਹਾਂ ਇੱਥੇ ਵੀ ਵੱਖ-ਵੱਖ ਪਿੰਡਾਂ ਵਾਲੇ ਲੰਗਰ ਲਾਉਂਦੇ ਨੇ। ਆਹ ਆ ਗਿਆ ਪਿੰਡ ਪੂਨੀਆ ਬੰਗਾ ਸਾਹਿਬ, ਸ਼ਹੀਦ ਭਗਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਵੱਲੋਂ ਲੰਗਰ ਲਾਇਆ ਹੋਇਆ। ਐਵੇਂ ਵੱਖ-ਵੱਖ ਪਿੰਡਾਂ ਵੱਲੋਂ ਇੱਥੇ ਲੰਗਰ ਜਿਹੜੇ ਉਹ ਲਾਏ ਹੋਏ ਨੇ ਹਨਾ। ਤੇ ਚੱਲਦੇ ਹਾਂ ਆਪਾਂ ਅੱਗੇ ਨੂੰ। ਤੇ ਤੁਸੀਂ ਜਾਮ ਦੇਖੋ, ਇਸ ਤਰ੍ਹਾਂ ਹੀ ਜਾਮ ਆ ਗੱਡੀਆਂ, ਟਰੈਕਟਰਾਂ ਦਾ, ਮੋਟਰਸਾਈਕਲਾਂ ਦਾ ਹਨਾ। ਜਿੱਧਰ ਨੂੰ ਆਪਾਂ ਜਾਵਾਂਗੇ ਆਲੇ ਦੁਆਲੇ ਆਪਾਂ ਨੂੰ ਰਸ਼ ਹੀ ਰਸ਼ ਮਿਲੂ। ਤੇ ਸਾਰੀਆਂ ਸੰਗਤਾਂ ਇੱਧਰੋਂ ਆਪਦੇ ਸਾਧਨ ਖੜਾ ਕੇ ਹਨਾ ਦਰਸ਼ਨਾਂ ਵਾਸਤੇ ਜਿਹੜੀਆਂ ਉਹ ਜਾ ਰਹੀਆਂ ਨੇ। ਤੇ ਸੜਕ ਦੇ ਨਾਲ ਨਾਲ ਐਵੇਂ ਸਾਰੇ ਸਾਧਨ ਜਿਹੜੇ ਉਹ ਪਾਰਕ ਕੀਤੇ ਹੋਏ ਨੇ।
ਤੇ ਇਸ ਤਰ੍ਹਾਂ ਟਰੈਕਟਰਾਂ ਤੇ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ। ਤਕਰੀਬਨ ਚਾਰ ਪੰਜ ਕਿਲੋਮੀਟਰ ਤੋਂ ਪਹਿਲਾਂ ਹੀ ਜਿਹੜਾ ਉਹ ਜਾਮ ਸ਼ੁਰੂ ਹੋ ਗਿਆ ਸੀ ਤੇ ਆਪਾਂ ਪਿੰਡੋਂ ਪੰਜ ਵਜੇ ਤੁਰੇ ਸੀਗੇ ਤੇ ਅੱਠ ਕੁ ਵਜੇ ਅਨੰਦਪੁਰ ਸਾਹਿਬ ਪਹੁੰਚ ਗਏ ਸੀ। ਸਮਾਂ ਹੁਣ ਸਾਢੇ ਕੁ ਅੱਠ ਵਜੇ ਦਾ ਹੋਇਆ। ਗੱਡੀ ਪਾਰਕ ਕਰਦਿਆਂ ਨੂੰ ਅੱਧਾ ਕੁ ਘੰਟਾ ਲੱਗ ਗਿਆ। ਤੇ ਐਵੇਂ ਸੜਕ ਦੇ ਨਾਲ ਨਾਲ ਹਨਾ ਵੱਖ-ਵੱਖ ਪਿੰਡਾਂ ਵੱਲੋਂ ਲੰਗਰ ਜਿਹੜੇ ਲਾਏ ਹੋਏ ਨੇ। ਨਿੱਕੇ ਘੁੰਮਣ ਗੁਰਦਾਸਪੁਰ, ਗੁਰਦਾਸਪੁਰ ਜ਼ਿਲ੍ਹੇ ਦਾ ਇਹ ਲੰਗਰ ਆ। ਤੇ ਐਵੇਂ ਜਿਵੇਂ ਆਪਾਂ ਅੱਗੇ ਅੱਗੇ ਜਾਵਾਂਗੇ ਸਾਰੇ ਨਾਲ ਨਾਲ ਆਪਾਂ ਨੂੰ ਲੰਗਰ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਬਾਕੀ ਇੱਧਰ ਤੁਸੀਂ ਜਾਮ ਦੇਖ ਸਕਦੇ ਹੋ।
ਵਾਹਿਗੁਰੂ।
ਲਓ ਜੀ, ਬਹੁਤ ਵੱਡਾ ਜਿਹੜਾ ਉਹ ਜਾਮ ਲੱਗਿਆ ਹੋਇਆ।
ਠੰਡੀ ਬਿੱਲੀ ਲੱਸੀ ਛਕ ਕੇ ਜਾਓ ਜੀ। ਗੁਰੂ ਘਰ ਵਿਖੇ ਚੱਲ ਰਹੇ ਲੰਗਰ ਦੇ ਬਾਹਰ ਚੱਲ ਰਹੇ ਲੰਗਰਾਂ ਵਿੱਚ ਵੀ ਹਿੱਸਾ ਪਾ ਕੇ ਜਾਓ ਜੀ।
ਥੋੜੀ ਥੋੜੀ ਦੂਰੀ ਤੇ ਇੱਥੇ ਲੰਗਰ ਜਿਹੜੇ ਉਹ ਲੱਗੇ ਹੋਏ ਨੇ। ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਆ ਗਏ। ਬਾਕੀ ਇੱਧਰ ਨਾਲ ਨਾਲ ਕੁਝ ਹੈ ਨਾ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਆਮ ਹੋਰ ਮੇਲਿਆਂ ਦੇ ਵਿੱਚ ਦੇਖਦੇ ਹੁੰਦੇ ਹਾਂ ਉਸ ਤਰ੍ਹਾਂ ਇੱਥੇ ਵੀ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਖਾਣ ਪੀਣ ਵਾਲੀਆਂ ਤੇ ਖਰੀਦਦਾਰੀ ਵਾਲੀਆਂ। ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਤੁਸੀਂ ਦੇਖਿਆ ਹੀ ਆ ਵੀਡੀਓ ਦੇ ਵਿੱਚ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਹੈ ਨਾ ਸੰਗਤਾਂ ਦਾ, ਤੇ ਅੰਦਰ ਮੱਥਾ ਟੇਕਣ ਨੂੰ ਤਾਂ ਹੋਰ ਵੀ ਜ਼ਿਆਦਾ ਜਿਹੜਾ ਭਾਰੀ ਇਕੱਠ ਹੋਊਗਾ। ਤੇ ਇੱਥੇ ਝੂਲੇ ਵਗੈਰਾ ਚੰਡੋਲ ਉਹ ਵੀ ਲੱਗੇ ਹੋਏ ਨੇ, ਉਹ ਵੀ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਚੱਲਦੇ ਹਾਂ। ਬਾਕੀ ਨਾਲ ਨਾਲ ਇੱਧਰ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਕੱਪੜੇ ਵਗੈਰਾ ਵਾਲੀਆਂ, ਕੁਝ ਖਾਣ ਪੀਣ ਵਾਲੀਆਂ ਹਨਾ, ਸ਼੍ਰੀ ਭੈਣੀ ਸਾਹਿਬ ਵਾਲਿਆਂ ਦੀ ਆ ਜਿਵੇਂ ਕੁਲਫੀ ਹੋ ਗਈ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਕੀ ਇੱਥੇ ਮੋਟਰਸਾਈਕਲਾਂ ਵਾਸਤੇ ਹੈ ਨਾ, ਗੱਡੀਆਂ ਵਾਸਤੇ ਪਾਰਕਿੰਗਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਜਿਵੇਂ ਆਪਾਂ ਗੱਡੀ ਲਾ ਕੇ ਆਏ ਹਾਂ ਜਾਂ ਮੋਟਰਸਾਈਕਲਾਂ ਦੀਆਂ ਵੀ ਪਾਰਕਿੰਗਾਂ ਬਹੁਤ ਸਾਰੀਆਂ ਨੇ ਮੇਨ ਸੜਕ ਦੇ ਨਾਲ ਨਾਲ। ਤੇ ਇੱਥੇ ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ, ਸਮਾਨ ਕਰੋਕਰੀ ਵਗੈਰਾ ਹੋ ਗਿਆ ਹਨਾ, ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਆ ਜਿਵੇਂ ਆਪਾਂ ਆਮ ਹੋਰ ਮੇਲਿਆਂ ਦੇ ਵਿੱਚ ਦੇਖਦੇ ਹਾਂ। ਤੇ ਉਸੇ ਤਰ੍ਹਾਂ ਇੱਥੇ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਕਿਉਂਕਿ ਬਹੁਤ ਭਾਰੀ ਜਿਹੜਾ ਇੱਥੇ ਇਕੱਠ ਹੁੰਦਾ ਤਾਂ ਕਰਕੇ ਸਾਰੇ ਦੁਕਾਨਾਂ ਵਾਲੇ ਇੱਥੇ ਆ ਕੇ ਦੁਕਾਨਾਂ ਜਿਹੜੀਆਂ ਉਹ ਲਾਉਂਦੇ ਨੇ। ਬੈਗ ਵਗੈਰਾ ਹੋ ਗਏ ਜਿਵੇਂ ਹਨਾ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਨੂੰ ਚੱਲਦੇ ਹਾਂ। ਬਾਕੀ ਤੁਸੀਂ ਸੰਗਤਾਂ ਦਾ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਤਾਂ ਸਾਰੀਆਂ ਸੰਗਤਾਂ ਇੱਧਰੋਂ ਪਾਰਕਿੰਗਾਂ ਦੇ ਵਿੱਚੋਂ ਜਾ ਰਹੀਆਂ ਨੇ ਦਰਸ਼ਨਾਂ ਵਾਸਤੇ, ਮੱਥਾ ਟੇਕਣ ਵਾਸਤੇ। ਆਪਾਂ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਗਏ ਤੇ ਇੱਥੇ ਵੀ ਉਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਆਮ ਲੱਗੀਆਂ ਹੁੰਦੀਆਂ ਨੇ ਹਨਾ, ਆਮ ਦਿਨਾਂ ਦੇ ਵਿੱਚ ਇਹ ਸਾਰੀਆਂ ਉਹ ਦੁਕਾਨਾਂ ਆ ਗਈਆਂ। ਬਾਕੀ ਇੱਥੇ ਵੀ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਹੈ। ਸਾਰੇ ਦਰਸ਼ਨਾਂ ਵਾਸਤੇ ਉਹ ਜਾ ਰਹੇ ਨੇ ਤੇ ਹਰੇਕ ਸਾਲ ਇਸੇ ਤਰ੍ਹਾਂ ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਰੀ ਜਿਹੜਾ ਉਹ ਇਕੱਠ ਹੁੰਦਾ। ਕਾਫੀ ਦਿਨ ਇੱਥੇ ਇਕੱਠ ਜਿਹੜਾ ਉਹ ਰਹਿੰਦਾ, ਹਫ਼ਤਾ ਪਹਿਲਾਂ ਹੀ ਸੰਗਤਾਂ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਇੱਥੇ ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਨੇ, ਆਹ ਟੈਟੂ ਵਗੈਰਾ ਵਾਲੀਆਂ ਦੁਕਾਨਾਂ ਹਨ ਜਿਹੜੀਆਂ ਉਹ ਲੱਗੀਆਂ ਹੋਈਆਂ, ਤੇ ਦੂਰ ਦੂਰ ਤੱਕ ਤੁਸੀਂ ਦੇਖੋਗੇ ਆਪਾਂ ਨੂੰ ਇਕੱਠੇ ਦੇਖਣ ਨੂੰ ਮਿਲੂ।
ਤੇ ਇਸੇ ਤਰ੍ਹਾਂ ਕਈ ਦਿਨ ਇੱਥੇ ਸੰਗਤਾਂ ਦਾ ਜਿਹੜਾ ਉਹ ਇਕੱਠ ਰਹਿੰਦਾ, ਹਫਤਾ ਦਸ ਦਿਨ ਇਹ ਸਾਰਾ ਹੋਲਾ ਮਹੱਲਾ ਉਹ ਚੱਲਦਾ। ਦੂਰੋਂ ਦੂਰੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਆ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ। ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ ਤੇ ਸਾਹਮਣੇ ਗੇਟ ਜਿਹੜਾ ਉਹ ਲੱਗਿਆ ਹੋਇਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣ ਵਾਲੀ ਸੰਗਤ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਤੇ ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਜਿਹੜਾ ਉਹ ਕਰਦੇ ਹਾਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਨਾ, ਚਾਰੇ ਪਾਸੇ ਬਹੁਤ ਭਾਰੀ ਜਿਹੜਾ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਤਖਤ ਸਾਹਿਬ ਦੀ ਬਹੁਤ ਸੋਹਣੀ ਜਿਹੜੀ ਉਹ ਸਜਾਵਟ ਕੀਤੀ ਹੋਈ ਹੈ, ਸਾਰੀ ਡੈਕੋਰੇਸ਼ਨ ਜਿਹੜੀ ਉਹ ਕੀਤੀ ਹੋਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜੇ ਉਹ ਉਚਾਈ ਤੇ ਬਣੇ ਹੋਏ ਨੇ ਹਨ, ਤੇ ਆਪਾਂ ਚੜ੍ਹਾਈ ਚੜ੍ਹ ਕੇ ਹੁਣ ਜਿਹੜਾ ਉੱਪਰ ਨੂੰ ਉਹ ਜਾ ਰਹੇ ਹਾਂ। ਤੇ ਇੱਥੇ ਤੁਸੀਂ ਦੇਖੋ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਹੋਰ ਵੀ ਇਕੱਠ ਜਿਹੜਾ ਉਹ ਸੰਗਤਾਂ ਦਾ ਦੇਖਣ ਨੂੰ ਮਿਲੂ। ਚੱਲਦੇ ਹਾਂ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇੱਥੇ ਅਲੱਗ-ਅਲੱਗ ਜਗ੍ਹਾ ਤੇ ਗਠੜੀ ਘਰ ਜਿਹੜੇ ਉਹ ਬਣੇ ਹੋਏ ਨੇ। ਅੱਜ ਜਿਵੇਂ ਇੱਧਰ ਤੁਸੀਂ ਗਠੜੀ ਘਰ ਦੇਖ ਰਹੇ ਹੋ, ਸਮਾਨ ਵਗੈਰਾ ਜਮ੍ਹਾਂ ਕਰਵਾਉਣ ਵਾਸਤੇ ਹਨਾ। ਆਪਾਂ ਪਹੁੰਚ ਗਏ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਚੱਲਦੇ ਹਾਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਹਾਂ। ਤੇ ਬਾਹਰੋਂ ਆਪਾਂ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ, ਕਿਉਂਕਿ ਅੰਦਰ ਵੀਡੀਓਗ੍ਰਾਫੀ ਜਿਹੜੀ ਉਹ ਅਲਾਉਡ ਨਹੀਂ ਹੈਗੀ। ਤੇ ਜਿੱਥੇ ਜਿੱਥੇ ਆਪਾਂ ਵੀਡੀਓ ਬਣਾ ਸਕੇ ਹਨਾ, ਉੱਥੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਬਾਕੀ ਇੱਥੇ ਦਰਸ਼ਨਾਂ ਵਾਸਤੇ, ਮੱਥਾ ਟੇਕਣ ਵਾਸਤੇ ਬਹੁਤ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੋਇਆ ਹੋਇਆ। ਮੱਥਾ ਟੇਕਣ ਵਾਲਿਆਂ ਦੀ ਲਾਈਨ ਜਿਹੜੀ ਹੈ ਨਾ ਇੱਥੋਂ ਸ਼ੁਰੂ ਹੁੰਦੀ ਆ। ਬਹੁਤ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ।
ਨਮਸਕਾਰ ਕਰਕੇ ਆਵਾਂਗੇ ਨਾ
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਆਪਾਂ ਹੁਣ ਜਾ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਨੂੰ, ਤੇ ਉਧਰ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ। ਤੇ ਇੱਧਰ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ। ਤੇ ਬਾਰ-ਬਾਰ ਇੱਥੇ ਵੀਡੀਓਗ੍ਰਾਫੀ ਜਿਹੜੀ ਅਲਾਉਡ ਹੈ, ਤੇ ਅੰਦਰ ਜਿਹੜੀ ਉਹ ਵੀਡੀਓਗ੍ਰਾਫੀ ਨਹੀਂ ਆਪਾਂ ਕਰ ਸਕਦੇ, ਤਾਂ ਆਪਾਂ ਤੁਹਾਨੂੰ ਬਾਹਰੋਂ ਜਿਹੜੇ ਉਹ ਦਰਸ਼ਨ ਕਰਵਾਏ ਨੇ। ਤੇ ਇੱਧਰੋਂ ਆਪਾਂ ਚੱਲਦੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਪਾਸੇ ਨੂੰ। ਬਾਕੀ ਇੱਥੇ ਕੁਝ ਪ੍ਰਦਰਸ਼ਨੀਆਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਕੁਝ ਪੁਸਤਕ ਵਾਲੀਆਂ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇ। ਆਪਾਂ ਜਿਵੇਂ ਤੁਹਾਨੂੰ ਦਿਖਾ ਦਿੰਦੇ ਹਾਂ ਧਰਮ ਪ੍ਰਚਾਰ ਵਾਸਤੇ ਹਨਾ, ਬਹੁਤ ਸਾਰੀਆਂ ਇੱਥੇ ਸਟਾਲਾਂ ਨੇ, ਬਹੁਤ ਸਾਰੀਆਂ ਇੱਥੇ ਜਿਹੜੀਆਂ ਉਹ ਕਿਤਾਬਾਂ ਨੇਗੀਆਂ ਇਤਿਹਾਸ ਨਾਲ ਸੰਬੰਧਿਤ। ਜਦੋਂ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਨੂੰ ਜਾਂਦੇ ਆ ਨਾ, ਤੇ ਉਦੋਂ ਇਹ ਜਿਹੜੀਆਂ ਉਹ ਉੱਥੇ ਸਟਾਲਾਂ ਆਉਂਦੀਆਂ ਨੇਗੀਆਂ, ਉੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਦੇ ਨੇੜੇ ਦਸਤਾਰਾਂ ਦੇ ਜਿਹੜੇ ਉਹ ਲੰਗਰ ਲੱਗੇ ਹੋਏ ਨੇ, ਇਹ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਉੱਪਰ ਲਿਖਿਆ ਹੋਇਆ ਆਓ ਦਸਤਾਰਾਂ ਸਜਾਈਏ, ਤੇ ਸਾਹਮਣੇ ਜਿਹੜਾ ਉਹ ਪੋਸਟਰ ਵੀ ਲੱਗਿਆ ਹੋਇਆ ਲੰਗਰ ਦਸਤਾਰਾਂ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਾਕੀ ਇੱਥੇ ਬਹੁਤ ਸਾਰੀਆਂ ਦਸਤਾਰਾਂ ਜਿਹੜੀਆਂ ਉਹ ਪਈਆਂ ਨੇ, ਦੇਖ ਸਕਦੇ ਹੋ ਤੁਸੀਂ।
ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਹੈ ਕਿ ਹਰ ਸਾਲ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਜਿੱਥੇ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦਸਤਾਰ ਦਾ ਸਿਖਲਾਈ ਕੈਂਪ ਲਗਾਇਆ ਜਾਂਦਾ ਤੇ ਉਹਨਾਂ ਨੌਜਵਾਨਾਂ ਨੂੰ ਇੱਥੇ ਦਸਤਾਰਾਂ ਭੇਟ ਹੁੰਦੀਆਂ ਨੇ। ਧਿਆਨ ਨਾਲ ਸੁਣ ਲਿਓ ਗੱਲ, ਸਿਰਫ ਉਹਨਾਂ ਹੀ ਨੌਜਵਾਨਾਂ ਨੂੰ ਇੱਥੇ ਦਸਤਾਰ ਭੇਟ ਹੁੰਦੀ ਹੈ ਜਿਹੜੇ ਨੌਜਵਾਨ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਵਿਖੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਪਹਿਲਾਂ ਜਿਹੜੀ ਮੈਂ ਗੱਲ ਬੋਲਦਾ ਜੀ, ਕਿਰਪਾ ਕਰਕੇ ਉਹ ਸੁਣ ਲਓ ਜੇ ਸੁਣਦੇ ਹੋ। ਉਹਨਾਂ ਨੌਜਵਾਨਾਂ ਦਾ ਫਰਜ਼ ਬਣਦਾ ਕਿ ਜੇ ਅਸੀਂ ਖਾਲਸੇ ਦੀ ਜਨਮ ਭੂਮੀ ਤੇ ਪਹੁੰਚੇ ਹਾਂ ਤਾਂ ਅਸੀਂ ਇੱਥੋਂ ਸਾਬਤ ਸੂਰਤ ਹੋ ਕੇ ਜਾਈਏ। ਜੇਕਰ ਇੱਥੇ ਅਸੀਂ ਜੇ ਮੇਲਾ ਦੇਖਣਾ ਤਾਂ ਗੱਲ ਵੱਖਰੀ ਹੈ, ਪਰ ਜਿਹੜੇ ਬੰਦੇ ਇੱਥੇ ਸੱਚੀ ਤੇ ਸੁੱਚੀ ਸਰਧਾ ਲੈ ਕੇ ਆਏ ਨੇ ਨਾ ਵੀ ਹਾਂ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸਜਦਾ ਕਰਨ ਆਏ ਆ, ਆਪਾਂ ਅਕੀਦਾ ਭੇਟ ਕਰਨ ਆਏ ਆ, ਆਪਾਂ ਸ਼ਰਧਾ ਭੇਟ ਕਰਨ ਆਏ ਆ, ਤਾਂ ਸਾਡਾ ਫਰਜ਼ ਬਣਦਾ ਕਿ ਇਸੇ ਹੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਸਾਜਿਆ ਸੀ ਤੇ ਆਪਾਂ ਵੀ ਇੱਥੋਂ ਸਿੰਘ ਸਜ ਕੇ ਜਾਈਏ। ਤੇ ਜਿਹੜਾ ਨੌਜਵਾਨ ਜਾਂ ਜਿਹੜਾ ਵੀ ਕੋਈ ਸਾਡਾ ਭਰਾ ਇੱਥੇ ਜਿੰਨੇ ਵੀ ਖੜੇ ਨੇ, ਜਿਹੜਾ ਪ੍ਰਣ ਕਰੂ ਵੀ ਅੱਜ ਤੋਂ ਬਾਅਦ ਮੈਂ ਦਾੜੀ ਕੇਸ ਕਤਲ ਨਹੀਂ ਕਰਾਉਂਦਾ, ਉਹ ਆਵੇ ਜੀ ਆਇਆਂ ਨੂੰ, ਉਹਨਾਂ ਨੂੰ ਅਸੀਂ ਦਸਤਾਰ ਆ ਜਿਹੜੀ ਉਹ ਸਨਮਾਨ ਦੇ ਤੌਰ ਤੇ ਦੇਵਾਂਗੇ। ਹਰ ਇੱਕ ਲਈ ਨਹੀਂ, ਸਿਰਫ ਉਹਨਾਂ ਹੀ ਨੌਜਵਾਨਾਂ ਨੂੰ ਜਾਂ ਉਹਨਾਂ ਹੀ ਜਵਾਨਾਂ ਨੂੰ ਮਿਲੂਗੀ ਜਿਹੜੇ ਨੌਜਵਾਨ ਦਾੜੀ ਕੇਸ ਕਤਲ ਕਰਾਉਂਦੇ ਨੇ। ਜੇਕਰ ਉਹ ਰੱਖਣਗੇ, ਅੱਜ ਤੋਂ ਬਾਅਦ ਵੀ ਦਾੜੀ ਕੇਸ ਕਤਲ ਨਹੀਂ ਕਰਾਵਾਂਗੇ। ਸਾਡੇ ਕੋਲ ਅਸੀਂ ਦਸ ਸਾਲ ਤੋਂ ਇਸ ਇੱਥੇ ਹੀ ਸੇਵਾ ਚੱਲਦੀ ਆ। ਜਿਹੜੇ ਲੈ ਕੇ ਜਾਂਦੇ ਨੇ ਤਾਂ ਅਗਲੇ ਸਾਲ ਸਾਨੂੰ ਮਿਲ ਕੇ ਵੀ ਜਾਂਦੇ ਨੇ ਵੀ ਅਸੀਂ ਜੀ ਪਿਛਲੀ ਵਾਰੀ ਲੈ ਕੇ ਗਏ ਸੀ ਤੇ ਅੱਜ ਸਾਬਤ ਸੂਰਤ ਹੋ ਕੇ ਆਏ ਆ। ਇਸ ਲਈ ਬੇਨਤੀ ਹੈ, ਸੋਹਣੀ ਦਸਤਾਰ ਤੁਹਾਡੇ ਸਜਾਵਾਂਗੇ ਵੀ, ਸਿਰ ਤੇ ਬੰਨਾਂਗੇ ਵੀ, ਪਰ ਤੁਹਾਡੇ ਲਈ ਇੱਕੋ ਹੀ ਸ਼ਰਤ ਹੈ ਵੀ ਤੁਸੀਂ ਮਹਾਰਾਜ ਅੱਗੇ ਅਰਦਾਸ ਕਰਨੀ ਹੈ ਵੀ ਅੱਜ ਤੋਂ ਬਾਅਦ ਅਸੀਂ ਦਾੜੀ ਕੇਸ ਕਤਲ ਨਹੀਂ ਕਰਾਵਾਂਗੇ। ਤੇ ਤੁਸੀਂ ਆ ਸਕਦੇ ਹੋ, ਦਸਤਾਰ ਸਜਾ ਸਕਦੇ ਹੋ। ਤੇ ਤੁਸੀਂ ਦਸਤਾਰ ਸਜਾਉਣ ਦਾ ਕੋਈ ਪੈਸਾ ਨਹੀਂ, ਕੋਈ ਦਸਤਾਰ ਜਿਹੜੀ ਤੁਹਾਨੂੰ ਦੇਣੀ ਆ ਉਹਦਾ ਅਸੀਂ ਕੁਝ ਨਹੀਂ ਲੈਣਾ, ਫ੍ਰੀ ਦੇ ਵਿੱਚ ਸਜਾਉਣੀ ਆ ਤੇ ਫ੍ਰੀ ਦੇ ਵਿੱਚ ਹੀ ਦੇਣੀ ਆ।
ਪਿੱਛੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਦਸਤਾਰਾਂ ਦੇ ਜਿਹੜੇ ਉਹ ਲੰਗਰ ਲੱਗੇ ਹੋਏ ਸੀ, ਤੇ ਉਸੇ ਤਰ੍ਹਾਂ ਅੱਗੇ ਵੀ ਇੱਥੇ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਕੁਝ ਕੁ ਮੈਡੀਕਲ ਕੈਂਪ ਜਿਵੇਂ ਲੱਗੇ ਹੋਏ ਨੇ, ਆ ਇੱਥੇ ਮੈਡੀਕਲ ਕੈਂਪ ਹੈ, ਤੇ ਐਵੇਂ ਵੱਖ-ਵੱਖ ਸੰਸਥਾਵਾਂ ਵੱਲੋਂ ਕੈਂਪ ਜਿਹੜੇ ਉਹ ਲਾਏ ਹੋਏ ਨੇ। ਆ ਵੀ ਇੱਥੇ ਜਿਹੜਾ ਉਹ ਇੱਕ ਮੈਡੀਕਲ ਕੈਂਪ ਲੱਗਿਆ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ। ਤੇ ਬਾਕੀ ਜਿਵੇਂ ਆਪਾਂ ਤੁਹਾਨੂੰ ਦਿਖਾਏ ਸੀ ਪਿੱਛੇ ਵੀ ਹੈ ਨਾ ਕੁਝ ਪੁਸਤਕ ਵਾਲੀਆਂ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਸੀ, ਇੱਥੇ ਵੀ ਉਸੇ ਤਰ੍ਹਾਂ ਪੁਸਤਕ ਵਾਲੀਆਂ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ। ਹਾਂਜੀ, ਆਪਣਾ ਕਿਹੜੀਆਂ ਕਿਹੜੀਆਂ ਪੁਸਤਕਾਂ ਹੁੰਦੀਆਂ ਨੇ ਜੀ ਆਪਣੇ ਕੋਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਲਿਟਰੇਚਰ ਹੈ ਜੀ, ਸਟੀਕ ਹੈਗੇ ਨੇ, ਨਿਤਨੇਮ ਸਟੀਕ, ਸੁਖਮਨੀ ਸਾਹਿਬ ਸਟੀਕ, ਮੋਟੀਵੇਸ਼ਨਲ ਬੁੱਕਸ ਹੈਗੀਆਂ ਨੇ, ਜਿਹਦੇ ਵਿੱਚ ਅਸਲ ਵਿੱਦਿਆ, ਸਫਲਤਾ ਦੇ ਰਾਹ, ਵੱਡੇ ਨਿਸ਼ਾਨੇ, ਵੱਡੀਆਂ ਪ੍ਰਾਪਤੀਆਂ, ਜੀਵਨ ਬਦਲ ਗਏ, ਇਸ ਤਰ੍ਹਾਂ ਦੀਆਂ ਬੁੱਕਸ ਹੈਗੀਆਂ ਨੇ ਸਾਡੇ ਕੋਲ। ਗਿਆਨੀ ਸੰਤ ਸਿੰਘ ਮਸਕੀਨ ਜੀ ਦੀਆਂ ਨੇ, ਭਾਈ ਸਾਹਿਬ ਭਾਈ ਵੀਰ ਸਿੰਘ ਦੀਆਂ ਬੁੱਕਸ ਹੈਗੀਆਂ ਨੇ, ਮੋਟੀਵੇਸ਼ਨਲ ਫਰੇਮ ਹੈਗੇ ਨੇ, ਮੈਗਨੇਟ।
ਧੰਨਵਾਦ ਜੀ। ਤੇ ਇਸ ਤਰ੍ਹਾਂ ਇੱਥੇ ਵੱਖ-ਵੱਖ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਜਿਵੇਂ ਆਪਾਂ ਨੂੰ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ। ਬਾਕੀ ਆਹੀ ਰਸਤਾ ਜਿਹੜਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੀ ਸਾਈਡ ਨੂੰ ਜਾਂਦਾ, ਤੇ ਬਾਕੀ ਰਸਤੇ ਦੇ ਵਿੱਚ ਇਸ ਤਰ੍ਹਾਂ ਇੱਥੇ ਜਿਵੇਂ ਪਿੱਛੇ ਦਸਤਾਰਾਂ ਦਾ ਲੰਗਰ ਸੀ ਜਾਂ ਪੁਸਤਕਾਂ ਦੀਆਂ ਜਿਹੜੀਆਂ ਉਹ ਪ੍ਰਦਰਸ਼ਨੀਆਂ ਸਟਾਲਾਂ ਲੱਗੀਆਂ ਹੋਈਆਂ ਸੀ।
ਐਵੇਂ ਵੱਖ-ਵੱਖ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਬਾਕੀ ਰਸਤੇ ਦੇ ਵਿੱਚ ਇਸ ਤਰ੍ਹਾਂ ਆਪਾਂ ਨੂੰ ਵੱਖ-ਵੱਖ ਰੰਗ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ ਹਨਾ। ਵੱਖ-ਵੱਖ ਤਰੀਕੇ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਜਿਵੇਂ ਆਪਾਂ ਪਿੱਛੇ ਤੁਹਾਨੂੰ ਪੁਸਤਕਾਂ ਵਾਲੀਆਂ ਪ੍ਰਦਰਸ਼ਨੀਆਂ ਦਿਖਾਈਆਂ ਸੀ, ਤੇ ਕੁਝ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਲੱਗੀਆਂ ਹੋਈਆਂ ਨੇ, ਖਰੀਦਦਾਰੀ ਵਾਲੀਆਂ, ਖਾਣ ਪੀਣ ਵਾਲੀਆਂ ਹੋ ਗਈਆਂ ਹਨਾ। ਬਾਕੀ ਜੇ ਕਿਤੇ ਵੀ ਆਪਾਂ ਜਾਂਦੇ ਹਾਂ, ਆਪਾਂ ਨੂੰ ਵੱਖ-ਵੱਖ ਰੰਗ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਹਰੇਕ ਥਾਂ ਦੇ ਵੱਖ-ਵੱਖ ਜਿਹੜੇ ਉਹ ਰੰਗ ਹੁੰਦੇ ਨੇ ਹਨਾ। ਜਿਵੇਂ ਇੱਥੇ ਦੁਕਾਨਾਂ ਨੇ, ਪਿੱਛੇ ਦਸਤਾਰਾਂ ਦੇ ਲੰਗਰ ਸੀ ਜਾਂ ਪ੍ਰਦਰਸ਼ਨੀਆਂ ਸੀਗੀਆਂ ਪੁਸਤਕ ਵਾਲੀਆਂ। ਹਰੇਕ ਥਾਂ ਦੇ ਵੱਖ-ਵੱਖ ਰੰਗ ਹੁੰਦੇ ਨੇ। ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਪਾਂ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਵਾਲੇ ਪਾਸੇ ਨੂੰ ਜਾਂਦੇ ਹਾਂ ਨਾ, ਤਾਂ ਇੱਥੇ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਖੜ੍ਹੇ ਨੇ ਜਿਹੜੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕਰਕੇ ਲੈ ਕੇ ਆਏ ਹੋਏ ਨੇ ਹਨਾ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ। ਉਸੇ ਤਰ੍ਹਾਂ ਆਹ ਟਰਾਲੀ ਜਿਵੇਂ ਤੁਸੀਂ ਜਿਹੜੀ ਉਹ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਉਹ ਤਿਆਰ ਕੀਤੀ ਹੋਈ ਹੈ। ਅੰਦਰ ਝੂਮਰ ਵਗੈਰਾ ਜਿਹੜੇ ਉਹ ਲਾਏ ਹੋਏ ਨੇ। ਸੰਧੂ ਫਾਰਮ ਵਾਲਿਆਂ ਦੀ ਇਹ ਟਰਾਲੀ ਹੈ, ਪੀ ਵੀ ਅਠਾਸੀ ਮਾਲੀ ਫਾਰਮ। ਤੇ ਟਰਾਲੀ ਤੁਸੀਂ ਦੇਖੋ, ਬਹੁਤ ਸੋਹਣੀ ਟਰਾਲੀ ਹੈ। ਲਓ ਜੀ, ਇਸ ਤਰ੍ਹਾਂ ਇੱਥੇ ਸੋਹਣੀਆਂ ਸੋਹਣੀਆਂ ਟਰਾਲੀਆਂ ਤੇ ਆਪਾਂ ਨੂੰ ਟਰੈਕਟਰ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਤੇ ਇੱਧਰ ਟਰੈਕਟਰ ਵਗੈਰਾ ਤੁਸੀਂ ਦੇਖ ਸਕਦੇ ਹੋ ਨਾ, ਸਾਰੇ ਜਿਹੜੇ ਤਿਆਰ ਕਰਕੇ ਲੈ ਕੇ ਆਉਂਦੇ ਨੇ ਟਰੈਕਟਰ, ਸੋਹਣੇ ਸੋਹਣੇ ਤਰੀਕੇ ਨਾਲ ਸਜਾ ਕੇ ਲੈ ਕੇ ਆਉਂਦੇ ਨੇ ਟਰੈਕਟਰਾਂ ਦੇ ਜਿਹੜੇ ਸ਼ੌਕੀਨ ਨੇ। ਜਿਵੇਂ ਮੈਂ ਆਪਾਂ ਗੱਲ ਕਰ ਰਹੇ ਸੀਗੇ ਵੀਡੀਓ ਦੇ ਵਿੱਚ ਵੀ, ਹਰੇਕ ਥਾਂ ਦੇ ਅਲੱਗ-ਅਲੱਗ ਰੰਗ ਜਿਹੜੇ ਉਹ ਹੁੰਦੇ ਨੇ, ਉਸੇ ਤਰ੍ਹਾਂ ਇਹ ਵੀ ਇੱਕ ਰੰਗ ਹੈ। ਨਾਲ ਨਾਲ ਸਾਰੀ ਸੜਕ ਤੇ ਟਰੈਕਟਰ ਟਰਾਲੀਆਂ ਖੜੀਆਂ ਨੇ। ਵੱਖ-ਵੱਖ ਤਰੀਕੇ ਨਾਲ ਟਰੈਕਟਰ ਤਿਆਰ ਕਰਕੇ ਜਿਹੜੇ ਉਹ ਲੈ ਕੇ ਆਏ ਹੋਏ ਨੇ। ਜਿਵੇਂ ਆਹ ਤੁਸੀਂ ਦੇਖ ਰਹੇ ਹੋ ਨਾ, ਇੱਥੇ ਟਰੈਕਟਰ ਜਿਹੜਾ ਉਹ ਤਿਆਰ ਕਰਕੇ ਲੈ ਕੇ ਆਏ ਨੇ, ਵੱਡੇ ਵੱਡੇ ਸਪੀਕਰ ਜਿਹੜੇ ਉਹ ਲਾਏ ਹੋਏ ਨੇ। ਆਹ ਵੀ ਟਰਾਲੀ ਹੈ ਜਿਹੜੀ ਹੈ ਨਾ, ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਉਹ ਬਣਾਈ ਹੋਈ ਹੈ, ਪਰਦੇ ਵਗੈਰਾ ਇਹ ਤੇ ਲਾਏ ਹੋਏ ਨੇ। ਤੇ ਆਹ ਟਰੈਕਟਰ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੇ ਟਰੈਕਟਰਾਂ ਦੇ ਸ਼ੌਕੀਨ ਆਉਂਦੇ ਨੇ ਹੋਲੇ ਮਹੱਲੇ ਤੇ, ਆਪਦੇ ਟਰੈਕਟਰ ਜਿਹੜੇ ਉਹ ਤਿਆਰ ਕਰਕੇ ਲੈ ਕੇ ਆਉਂਦੇ ਨੇ। ਇਹ ਰਸਤੇ ਦੇ ਵਿੱਚ ਸਾਰੀਆਂ ਟਰੈਕਟਰ ਟਰਾਲੀਆਂ ਖੜੀਆਂ ਨੇ, ਇੱਕ ਤੋਂ ਇੱਕ ਟਰਾਲੀ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲੂ। ਤੇ ਇਹ 'ਚ ਮੈਨੂੰ ਲੱਗਦਾ ਬਾਈ ਹੁਣੀ ਨੇ ਏਸੀ ਵੀ ਲਾਇਆ ਹੋਇਆ ਆ, ਇੱਧਰ ਬਾਹਰ ਲੱਗਿਆ ਹੋਇਆ ਵੋਲਟਸ ਦਾ ਪੱਖਾ, ਮੈਨੂੰ ਲੱਗਦਾ ਇਹ 'ਚ ਏਸੀ ਵੀ ਹੋਊ। ਤੇ ਇੱਕ ਤੋਂ ਇੱਕ ਟਰਾਲੀ ਆਪਾਂ ਨੂੰ ਜਿਹੜੀ ਉਹ ਇੱਥੇ ਉਹ ਦੇਖਣ ਨੂੰ ਮਿਲੂਗੀ। ਬਾਕੀ ਟਰੈਕਟਰ ਵਗੈਰਾ ਤੁਸੀਂ ਸਾਰੇ ਦੇਖ ਸਕਦੇ ਹੋ ਨਾ, ਤਿਆਰ ਕਰਕੇ ਜਿਹੜੇ ਉਹ ਲੈ ਕੇ ਆਉਂਦੇ ਨੇ ਪੂਰੇ ਸ਼ੌਂਕ ਦੇ ਨਾਲ। ਆਹ ਜੌਂਡੀਅਰ ਤੁਸੀਂ ਦੇਖੋ ਬਵੰਜਾ ਦਸ, ਸਿਸਟਮ, ਮਿਊਜ਼ਿਕ ਸਿਸਟਮ ਰੱਖਿਆ ਹੋਇਆ ਜਿਵੇਂ ਇਹਦੇ ਤੇ ਹਨਾ। ਵੱਖ-ਵੱਖ ਸ਼ੌਂਕ ਨੇ, ਕਿਸੇ ਨੇ ਟਰੈਕਟਰ ਜਿਹੜੇ ਉਹ ਤਿਆਰ ਕੀਤੇ ਹੋਏ ਨੇ ਤੇ ਕਿਸੇ ਨੇ ਟਰਾਲੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇਗੀਆਂ। ਤੇ ਇੱਥੇ ਪਿੰਡਾਂ ਦੇ ਨਾਮ ਵੀ ਜਿਹੜੇ ਉਹ ਲਿਖੇ ਹੋਏ ਨੇ, ਜਿਵੇਂ ਆ ਇੱਥੇ ਰਸੂਲਪੁਰੀ ਇਹਨਾਂ ਨੇ ਲਿਖਿਆ ਹੋਇਆ, ਰਸੂਲਪੁਰ ਤੋਂ ਜਿਹੜੇ ਉਹ ਆਏ ਹੋਏ ਨੇ ਹਨਾ। ਟਰਾਲੀਆਂ ਦੇ ਉੱਪਰ ਜਿਹੜੇ ਇਹਨਾਂ ਨੇ ਬੋਰਡ ਲਾਏ ਹੋਏ ਨੇ। ਬਹੁਤ ਸਾਰੀਆਂ ਟਰਾਲੀਆਂ ਇੱਥੇ ਤਰਨ ਤਾਰਨ ਏਰੀਏ ਦੇ ਵਿੱਚੋਂ ਜਿਹੜੀਆਂ ਉਹ ਆਈਆਂ ਹੋਈਆਂ ਨੇ, ਮੈਂ ਬੋਰਡ ਪੜ੍ਹੇ ਨੇ। ਜ਼ਿਆਦਾ ਟਰੈਕਟਰ ਟਰਾਲੀਆਂ ਤੇ ਤਰਨ ਤਾਰਨ ਜਿਹੜਾ ਉਹ ਲਿਖਿਆ ਹੋਇਆ। ਤੇ ਇੱਥੇ ਆਹ ਟਰੈਕਟਰ ਨੇ, ਬਹੁਤ ਸੋਹਣੇ ਤਰੀਕੇ ਨਾਲ ਟਰੈਕਟਰ ਜਿਹੜਾ ਉਹ ਡੈਕੋਰੇਟ ਕੀਤਾ ਹੋਇਆ। ਟਾਇਰ ਦੇਖ ਸਕਦੇ ਹੋ, ਪੂਰੇ ਸ਼ੌਂਕ ਨਾਲ ਬਾਈ ਨੇ ਟਰੈਕਟਰ ਜਿਹੜਾ ਉਹ ਰੱਖਿਆ ਹੋਇਆ। ਪੰਜ ਸੌ ਇਕਵੰਜਾ ਉੱਪਰ ਸਕਰੀਨ ਜਿਹੜੀ ਉਹ ਚੱਲ ਰਹੀ ਹੈ, ਯਾਤਰਾ ਅਨੰਦਪੁਰ ਸਾਹਿਬ ਹਨਾ, ਐਵੇਂ ਲਿਖਿਆ ਹੋਇਆ। ਤੇ ਇਹ ਸੜਕ ਤੇ ਸਾਰੇ ਆਪਾਂ ਨੂੰ ਟਰੈਕਟਰ ਟਰਾਲੀਆਂ ਹੀ ਜਿਹੜੇ ਉਹ ਦੇਖਣ ਨੂੰ ਮਿਲਣਗੇ। ਆਹ ਦੀਨਪੁਰੀਏ ਲਿਖਿਆ ਹੋਇਆ ਇਹਨਾਂ ਨੇ, ਜਿਵੇਂ ਬਾਈ ਹੋਣੀਆਂ ਨੇ ਦੀਨਪੁਰੀਏ ਬੋਰਡ ਲਾਇਆ ਹੋਇਆ ਉੱਪਰ ਮਾਝੇ ਵਾਲੇ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਤਰਨ ਤਾਰਨ ਏਰੀਏ ਦੇ ਵਿੱਚੋਂ ਬਹੁਤ ਸਾਰੇ ਟਰੈਕਟਰ ਟਰਾਲੀਆਂ ਇੱਥੇ ਆਏ ਹੋਏ ਨੇ। ਪਹੁੰਚ ਗਏ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਨੇੜੇ। ਸਾਹਮਣੇ ਜਿਹੜੇ ਮੁੱਖ ਡਿਊਟੀ ਸਾਹਿਬ ਨੇ, ਮੇਨ ਡਿਊਟੀ ਸਾਹਿਬ ਨੇ, ਤੇ ਅੰਦਰ ਚੱਲਦੇ ਹਾਂ। ਇੱਥੇ ਵੀ ਆਪਾਂ ਦਰਸ਼ਨ ਮੇਲੇ ਜਿਹੜੇ ਉਹ ਕਰਦੇ ਹਾਂ। ਬਾਕੀ ਆਲਾ ਦੁਆਲਾ ਆਪਾਂ ਸਾਰਾ ਤੁਹਾਨੂੰ ਦਿਖਾਇਆ ਹੀ ਆ। ਬਹੁਤ ਭਾਰੀ ਸੰਗਤਾਂ ਦਾ ਜਿਹੜਾ ਇੱਥੇ ਇਕੱਠ ਹੋਇਆ ਹੋਇਆ। ਤੇ ਇਹ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਥੋੜ੍ਹੀ ਜਿਹੀ ਉਚਾਈ ਤੇ ਜਿਹੜੇ ਉਹ ਬਣੇ ਹੋਏ ਨੇ ਹਨਾ, ਤੇ ਉੱਪਰ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ। ਦਸੰਬਰ ਮਹੀਨੇ ਦੇ ਵਿੱਚ ਆਪਾਂ ਵੀਡੀਓ ਜਿਹੜੀ ਉਹ ਬਣਾਈ ਸੀ, ਸਫਰੇ ਸ਼ਹਾਦਤ ਦੀਆਂ ਜਦੋਂ ਵੀਡੀਓ ਬਣਾਈਆਂ ਸੀ, ਉਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਵੀਡੀਓ ਬਣਾਈ ਸੀ ਤੇ ਸਾਰਾ ਇਤਿਹਾਸ ਵੀ ਆਪਾਂ ਉਹਦੇ ਦੇ ਵਿੱਚ ਦੱਸਿਆ ਹੋਇਆ। ਜਿਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਭਾਰੀ ਇਕੱਠ ਸੀ ਸੰਗਤਾਂ ਦਾ, ਉਸੇ ਤਰ੍ਹਾਂ ਇੱਥੇ ਵੀ ਜਿਹੜਾ ਉਹ ਬਹੁਤ ਇਕੱਠ ਹੋਇਆ ਹੋਇਆ। ਤੇ ਇੱਥੇ ਇੱਕ ਕਿਲ੍ਹਾ ਆਨੰਦਗੜ੍ਹ ਸਾਹਿਬ ਨੇ ਤੇ ਨਾਲੇ ਉਹਦੇ ਬਾਉਲੀ ਸਾਹਿਬ ਬਣੇ ਹੋਏ ਨੇ, ਇੱਕ ਸੌ ਬੱਤੀ ਪੌੜੀਆਂ ਵਾਲੇ ਬਾਉਲੀ ਸਾਹਿਬ ਹਨਾ ਸਾਹਮਣੇ। ਚੱਲਦੇ ਹਾਂ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਆਹ ਬਾਉਲੀ ਸਾਹਿਬ ਜਿਹੜੇ ਇੱਥੇ ਬਣੇ ਹੋਏ ਨੇ, ਬਾਉਲੀ ਸਾਹਿਬ 'ਚ ਦਰਸ਼ਨ ਕਰਨ ਵਾਸਤੇ ਸੰਗਤਾਂ ਦੀ ਲਾਈਨ ਜਿਹੜੀ ਬਹੁਤ ਵੱਡੀ ਲਾਈਨ ਲੱਗੀ ਹੋਈ ਆ। ਇੱਥੇ ਵੀ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਇਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀਗੇ। ਤੇ ਇਹ ਕਿਲ੍ਹੇ ਨੂੰ ਇਹ ਜਿਹੜਾ ਉਹ ਮੁਗਲਾਂ ਨੇ ਆ ਕੇ ਘੇਰਾ ਪਾਇਆ ਸੀਗਾ। ਤੇ ਇਹ ਸਾਰਾ ਇਹਦਾ ਇਤਿਹਾਸ ਆ ਨਾ ਕਿਲ੍ਹੇ ਦਾ।
ਮਹਾਰਾਜ ਆਪ ਜੀ ਦੇ ਸਥਾਨ ਸੇਵਾ ਦੇ ਵਿੱਚ ਮਹਾਰਾਜ ਪਰਿਵਾਰਾਂ ਵਿੱਚ ਮਹਾਰਾਜ ਭੇਜੋ, ਮਹਾਰਾਜ ਕਰਦੇ ਕਿਰਪਾ ਰਹਿਮਤਾਂ ਕਰ ਦਿਓ।
ਤੇ ਆਹ ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ ਆ ਗਏ, ਕਰੋ ਜੀ ਦਰਸ਼ਨ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ।
ਸੱਚੇ ਪਾਤਸ਼ਾਹ ਗੁਰਮੁਖ ਪਿਆਰੀ ਭੈਣ ਅਰਦਾਸ ਬੇਨਤੀ ਹੈ ਕਿ ਮਹਾਰਾਜ ਭੈਣ ਨੂੰ ਇੱਕ ਚੰਗੀ ਦਾਤ ਬਖਸ਼ਿਸ਼ ਕਰੋ, ਮਹਾਰਾਜ ਕਰੋ ਕਿਰਪਾ ਰਹਿਮਤਾਂ ਦੇ ਘਰ ਵਿੱਚ ਖੁਸ਼ੀਆਂ ਵਰਤਾ ਦਿਓ, ਖੁਸ਼ੀਆਂ ਬਖਸ਼ਿਸ਼ ਕਰ ਦਿਓ, ਮਹਾਰਾਜ ਚੜ੍ਹਦੀ ਕਲਾ ਕਰ ਦਿਓ।
ਇੱਧਰ ਸਾਹਮਣੇ ਦਰਬਾਰ ਸਾਹਿਬ ਜਿਹੜੇ ਉਹ ਬਣੇ ਹੋਏ ਨੇ।
ਮਹਾਰਾਜ ਦੀ ਚੜ੍ਹਦੀ ਕਲਾ, ਮਹਾਰਾਜ ਬੇਅੰਤ ਸੇਵਾ ਹਾਜ਼ਰ ਹੋਈ ਹੈ, ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ।
ਕਰਨੀ ਯਾਤਰਾਵਾਂ ਸਫਲ ਕਰਨਾ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਬਾਬਾ ਜੀ ਆਏ ਹੋਏ ਨੇ, ਜਿਨ੍ਹਾਂ ਦੀ ਸਭ ਤੋਂ ਵੱਡੀ ਜਿਹੜੀ ਉਹ ਦਸਤਾਰ ਹੁੰਦੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਰਿਓ ਜਾਣਕਾਰੀ ਸਾਂਝੀ ਸੰਗਤਾਂ ਨਾਲ ਵੀ ਕਿੰਨੇ ਸਮੇਂ ਦੇ ਵਿੱਚ ਤੁਸੀਂ ਦਸਤਾਰ ਸਜਾ ਲੈਂਦੇ ਹੋ। ਨਾਮ ਕਰਿਓ ਸਾਂਝਾ ਸੰਗਤਾਂ ਨਾਲ।
ਸਾਡਾ ਨਾਮ ਬਾਬਾ ਬਲਵੰਤ ਸਿੰਘ ਹੈ ਜੀ।
ਹਾਂਜੀ
ਜੋ ਆਪ ਜੀ ਸਾਡੇ ਸੀਰ ਦੇ ਉੱਤੇ ਦਮਾਲਾ ਸਾਹਿਬ ਤੇ ਦੇਖ ਰਹੇ ਹੋ, ਇਹ ਦਮਾਲਾ ਅੱਠ ਸੌ ਮੀਟਰ ਦਾ ਦਮਾਲਾ, ਜਿਹਦਾ ਵਜਨ ਪਚਾਸੀ ਆਉਂਦਾ, ਸੰਤ ਗੁਲਾਬ ਦੇ ਫੁੱਲ ਵਰਗਾ ਲੱਗਦਾ ਹੈ। ਤੇ ਪੰਦਰਾਂ ਸੋਲਾਂ ਸਾਲ ਹੋ ਗਏ ਸੰਗਤ ਦਰਸ਼ਨ ਕਰਦੀ ਹੈ। ਆਪਣੀ ਮੇਰੀ ਉਮਰ ਬਾਹਠ ਸਾਲ ਦੀ ਹੈ। ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ, ਤੇ ਘੱਟ ਤੋਂ ਘੱਟ ਪੰਜ ਮੀਟਰ ਦੀ ਦਸਤਾਰ ਸਜਾਓ, ਅੱਠ ਮੀਟਰ ਦੀ ਦਸਤਾਰ ਸਜਾਓ। ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਆਪਾਂ ਕਿਸੇ ਨੂੰ ਨਹੀਂ ਟੇਕਣਾ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ। ਜੋ ਆਪ ਜੀ ਹੋਲੇ ਮਹੱਲੇ ਤੇ ਆਏ, ਸਾਰੀ ਸੰਗਤ ਜੀ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਆਪ ਜੀ ਨੂੰ ਦਿੰਦੇ ਆ ਜੀ।
ਹਾਂਜੀ, ਇਹ ਅੱਠ ਸੌ ਮੀਟਰ ਦੀ ਦਸਤਾਰ ਆ ਬਾਬਾ ਜੀ ਇਹ?
ਹਾਂਜੀ, ਆਪ ਜੀ ਦੇ ਦੇਖ ਦਰਸ਼ਨ ਕਰ ਰਹੇ ਹੋ ਜੀ।
ਠੀਕ ਹੈ ਜੀ, ਠੀਕ ਹੈ। ਤੇ ਆ ਉੱਪਰ ਬਾਕੀ ਜਿਵੇਂ ਤੁਸੀਂ ਲਾਇਆ ਹੋਇਆ ਕਿੰਨਾ ਕੁੱਲ?
ਇਹ ਸਸਤਰ ਬਸਤਰ ਪਾ ਕੇ ਇਹਨਾਂ ਦਾ ਸਾਰਿਆਂ ਦਾ ਹੀ ਲੋਹਾ ਕੱਪੜਾ ਪਾ ਕੇ ਪਚਾਸੀ ਵਜਨ ਹੁੰਦਾ, ਸੰਤ ਗੁਲਾਬ ਦੇ ਫੁੱਲ ਵਰਗਾ ਲੱਗਦਾ। ਤੀਜੀ ਤੀਜੀ ਮੰਜ਼ਿਲ ਤੇ ਚੜਾ ਕੇ ਦੇਖ ਲਿਆ ਸਾਰਾ ਚੈਨਲ ਵਾਲਿਆਂ ਨੇ।
ਹਾਂਜੀ,
ਹਾਂਜੀ, ਸ਼ਿਮਲੇ ਦੇ ਵਿੱਚ ਵੀ ਪੈਦਲ ਗਏ ਆ, ਮਨਸੂਰੀ ਦੇ ਅੰਦਰ ਪੰਜ ਸੌ ਗੱਜ ਪੈਦਲ ਪੈਦਲ ਜਾ ਕੇ ਜਾ ਕੇ ਆਏ ਆ।
ਠੀਕ ਹੈ ਜੀ,
ਬਾਗੇ ਬਾਰਡਰ ਮੇਰੀ ਗੱਡੀ ਨਹੀਂ ਜਾਣ ਦਿੱਤੀ, ਕਿਰਪਾਨ ਨਹੀਂ ਜਾਣ ਦਿੱਤੀ, ਮੇਰਾ ਬਰਛਾ ਨਹੀਂ ਜਾਣ ਦਿੱਤਾ।
ਠੀਕ ਹੈ ਜੀ।
ਉੱਥੇ ਪੰਜਾਬ ਪੁਲਿਸ ਕਹਿਣ ਲੱਗੀ ਵੀ ਪੈਦਲ ਜਾ ਸਕਦੇ ਹੋ, ਤੇ ਅਸੀਂ ਫਿਰ ਉੱਥੇ ਪੈਦਲ ਉੱਥੇ ਵੀ ਪੰਜ ਪੈਦਲ ਬਾਗੇ ਬਾਰਡਰ ਵੀ ਪੈਦਲ ਜਾ ਕੇ ਆਏ ਹਾਂ।
ਹਾਂਜੀ, ਠੀਕ ਹੈ ਜੀ। ਬਾਬਾ ਜੀ, ਸੋ ਸਵੇਰੇ ਕਿੰਨੇ ਵਜੇ ਤੁਸੀਂ ਦਸਤਾਰ ਬੰਨਣੀ ਮਤਲਬ ਸ਼ੁਰੂ ਕਰਦੇ ਹੋ?
ਇੱਕ ਵਜੇ ਰਾਤ ਨੂੰ ਇਸ਼ਨਾਨ ਕਰਕੇ।
ਇੱਕ ਵਜੇ ਰਾਤ ਨੂੰ।
ਹਾਂ ਜੀ, ਇੱਕ ਵਜੇ ਰਾਤ ਬਸ ਪੰਜ ਘੰਟੇ ਲੱਗ ਜਾਂਦੇ ਆ, ਨਾਲੇ ਪਾਠ ਪਾਠ ਕਰੀ ਜਾਈਦਾ, ਨਾਲੇ ਦਮਾਲਾ ਸਜਾਈ ਜਾਈਦਾ।
ਠੀਕ ਹੈ ਜੀ। ਫਿਰ ਕਿੰਨੇ ਵਜੇ ਤੱਕ ਸੰਪੂਰਨ ਬੰਨੀ ਜਾਂਦੀ? ਪੰਜ ਘੰਟੇ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਇਸ ਤਰ੍ਹਾਂ ਹੀ ਕਿ ਬਾਣੀ ਮੂੰਹ ਜ਼ਬਾਨੀ ਪੜ੍ਹਨੀ ਪੈਂਦੀ ਨਾ ਸਾਰੀ।
ਹਾਂਜੀ ਹਾਂਜੀ,
ਹਾਂ, ਨਾਲੇ ਬਾਣੀ ਪੜ੍ਹੀ ਦੀ ਹੈ, ਨਾਲੇ ਆਪਣਾ ਦਮਾਲਾ ਸਜਾਈ।
ਠੀਕ ਹੈ ਬਾਬਾ ਜੀ। ਤੁਹਾਡਾ ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਕੇ ਆ ਗਏ ਤੇ ਬਾਬਾ ਜੀ ਨਾਲ ਵੀ ਆਪਾਂ ਗੱਲ ਕਰੀ ਸੀਗੀ, ਜਿਨ੍ਹਾਂ ਦੀ ਸਭ ਤੋਂ ਵੱਡੀ ਦਸਤਾਰ ਆ ਹਨਾ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ। ਆਹ ਬਾਈ ਹੁਣੀ ਹਰੀਕੇ ਪੱਤਣ ਤੋਂ ਆਏ ਨੇ। ਬਾਈ ਕਹਿੰਦੇ ਸਾਡੀ ਵੀ ਬਣਾਓ ਵੀਡੀਓ। ਕਿਹੜਾ ਪਿੰਡ ਆ ਤੁਹਾਡਾ?
ਹਰੀਕੇ ਪੱਤਣ।
ਹਰੀਕੇ ਪੱਤਣ ਖਾਸ।
ਹਾਂਜੀ।
ਠੀਕ ਹੈ। ਦਰਸ਼ਨ ਕਰ ਲਏ?
ਹਾਂਜੀ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਤਿੰਨ ਦਿਨ ਹੋ ਗਏ।
ਤਿੰਨ ਦਿਨ। ਵਾਪਸੀ ਕਦੋਂ ਆ?
ਪੰਦਰਾਂ ਨੂੰ।
ਅੱਜ ਹੀ ਦੋ ਵਜੇ। ਠੀਕ ਹੈ, ਠੀਕ ਹੈ। ਲਓ ਭਾਈ, ਇਹ ਹਰੀਕੇ ਪੱਤਣ ਤੋਂ ਆਏ ਹੋਏ ਨੇ ਸਾਰੇ। ਠੀਕ ਹੈ, ਓਕੇ, ਵਾਹ, ਓਕੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ। ਬਾਕੀ ਆਹ ਸਾਈਡ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਬਹੁਤ ਸਾਰੀਆਂ ਦੁਕਾਨਾਂ, ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਜਿਹੜੀਆਂ ਉਹ ਦੁਕਾਨਾਂ, ਤੇ ਇੱਧਰ ਬਹੁਤ ਭਾਰੀ ਜਿਹੜਾ ਉਹ ਰਸ਼ ਹੋਇਆ ਹੋਇਆ। ਤੇ ਇਸ ਤਰ੍ਹਾਂ ਸੜਕ ਦੇ ਨਾਲ ਨਾਲ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਜਿਵੇਂ ਆਪਾਂ ਹੋਰ ਮੇਲਿਆਂ ਦੇ ਵਿੱਚ ਦੇਖਦੇ ਹਾਂ ਹਨਾ, ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਬੱਚਿਆਂ ਦੇ ਖਿਡੌਣੇ ਵਾਲੀਆਂ, ਉਸੇ ਤਰ੍ਹਾਂ ਇੱਥੇ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ। ਆ ਗੱਡੀਆਂ ਵਗੈਰਾ ਸਾਰੇ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਤੇ ਇਸ ਤਰ੍ਹਾਂ ਸੜਕ ਦੇ ਨਾਲ ਨਾਲ ਸਾਰੀਆਂ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇਸੇ ਤਰ੍ਹਾਂ ਹੋਲੇ ਮਹੱਲੇ ਤੇ ਹਨਾ ਹਰੇਕ ਸਾਲ ਇਕੱਠ ਭਾਰੀ ਹੁੰਦਾ ਸੰਗਤਾਂ ਦਾ, ਤੇ ਇਸ ਤਰ੍ਹਾਂ ਹੀ ਸਾਰੀਆਂ ਜਿਵੇਂ ਇੱਥੇ ਦੁਕਾਨਾਂ ਲੱਗਦੀਆਂ ਨੇ, ਇਸ ਤਰ੍ਹਾਂ ਹੀ ਸਾਰਾ ਹੋਲਾ ਮਹੱਲਾ ਭਰਦਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ। ਇੱਧਰ ਕੁਝ ਬੈਗ ਪਰਸ ਹੋ ਗਏ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਬਹੁਤ ਸਾਰੇ ਰੰਗ ਆਪਾਂ ਨੂੰ ਦੇਖਣ ਨੂੰ ਜਿਹੜੇ ਉਹ ਮਿਲਦੇ ਨੇ ਹੋਲੇ ਮਹੱਲੇ ਤੇ, ਵੱਖ-ਵੱਖ ਰੰਗ ਆਪਾਂ ਦਿਖਾਏ ਨੇ ਅੱਜ ਦੀ ਵੀਡੀਓ ਦੇ ਵਿੱਚ। ਤੇ ਆ ਕੁਝ ਇੱਥੇ ਪ੍ਰਸ਼ਾਦ ਹੋ ਗਿਆ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਆ ਗਈਆਂ, ਐਵੇਂ ਦੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਆ ਮੈਟ ਵਗੈਰਾ ਕੁਛ ਐਵੇਂ ਦੀਆਂ ਚੀਜ਼ਾਂ, ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ, ਤੇ ਬੱਚਿਆਂ ਦੇ ਖਿਡੌਣੇ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਨੇ, ਛੋਟੇ ਬੱਚਿਆਂ ਦਾ ਸਮਾਨ ਸਾਰਾ, ਸਾਰੀਆਂ ਛੋਟੇ ਬੱਚਿਆਂ ਦੇ ਖਿਡੌਣੇ ਆ ਗਏ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਆ ਵੀ ਸਾਰੇ ਟੈਡੀ ਬੀਅਰ ਵਗੈਰਾ ਹੋ ਗਏ ਜਿਵੇਂ ਹਨਾ, ਕਿਉਂਕਿ ਜਦੋਂ ਸਾਰੀਆਂ ਫੈਮਲੀਆਂ ਆਉਂਦੀਆਂ ਨੇ ਤਾਂ ਛੋਟੇ ਬੱਚੇ ਵੀ ਨਾਲ ਆਉਂਦੇ ਨੇ, ਉਸ ਕਰਕੇ ਇੱਥੇ ਦੁਕਾਨਾਂ ਜਿਹੜੀਆਂ ਉਹ ਲਾ ਦਿੰਦੇ ਨੇ। ਬਾਕੀ ਇਸ ਤਰ੍ਹਾਂ ਦਾ ਸਮਾਨ ਹੋ ਗਿਆ ਜਿਵੇਂ ਇੱਥੇ ਹਨਾ, ਜਵੈਲਰੀ ਵਗੈਰਾ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਆਹ ਗੰਨਾ ਵਗੈਰਾ ਛੋਟੇ ਬੱਚਿਆਂ ਵਾਸਤੇ ਖੇਡਣ ਵਾਸਤੇ, ਮੈਟ ਬਹੁਤ ਸਾਰੇ ਪਏ ਨੇ ਇੱਥੇ ਘਰਾਂ ਵਾਸਤੇ। ਆ ਮੈਟ ਡੇਢ ਸੌ ਦੇ ਚਾਰ ਕਹਿੰਦਾ ਬਾਈ ਮੈਟ ਇਹ, ਐਵੇਂ ਦੇ ਮੈਟ ਵਗੈਰਾ ਬਹੁਤ ਨੇ ਇੱਥੇ। ਦੋਨੋਂ ਸਾਈਡ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਰੋਡ ਦੇ ਦੂਸਰੀ ਸਾਈਡ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੁਝ ਖਾਣ ਪੀਣ ਵਾਲੀਆਂ, ਕੁਝ ਖਿਡੌਣੇ ਵਾਲੀਆਂ ਹਨਾ, ਤੇ ਆ ਪ੍ਰਸ਼ਾਦ ਵਾਲੀਆਂ ਸਾਰੀਆਂ ਦੁਕਾਨਾਂ ਆ ਗਈਆਂ। ਇੱਥੇ ਖੂਨਦਾਨ ਕੈਂਪ ਵੀ ਜਿਹੜਾ ਉਹ ਲੱਗਿਆ ਹੋਇਆ, ਜੇ ਕਿਸੇ ਨੇ ਖੂਨਦਾਨ ਕਰਨਾ ਨਾ, ਖੂਨਦਾਨ ਜਿਹੜਾ ਉਹ ਕਰ ਸਕਦੇ ਹੋਗੇ। ਤੇ ਆ ਗੋਰੇ ਵੀ ਆਏ ਹੋਏ ਨੇ ਹੋਲਾ ਮਹੱਲਾ ਦੇਖਣ, ਦੇਖੋ ਆ ਗੋਰੇ ਵੀ ਪਹੁੰਚੇ ਹੋਏ ਨੇ ਹੋਲਾ ਮਹੱਲਾ ਦੇਖਣ। ਇਹ ਆਏ ਹੋਣਗੇ ਘੁੰਮਣ ਵਾਸਤੇ ਤਾਂ ਇਹ ਹੋਲੇ ਮਹੱਲੇ ਤੇ ਵੀ ਆ ਗਏ। ਕੈਮਰੇ ਇਹਨਾਂ ਦੇ ਹੱਥਾਂ 'ਚ ਨੇ, ਫੋਟੋਆਂ ਜਿਹੜੀਆਂ ਉਹ ਖਿੱਚ ਰਹੇ ਨੇਗੇ। ਲਓ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸਾਰਾ ਹੋਲਾ ਮਹੱਲਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ, ਹੋਲੇ ਮਹੱਲੇ ਦੇ ਕੁਝ ਰੰਗ ਵੀਡੀਓ ਦੇ ਵਿੱਚ ਆਪਾਂ ਦਿਖਾਏ ਨੇ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।